ਚੰਡੀਗੜ੍ਹ ਸਮੇਤ ਪੰਜਾਬ ਵਿੱਚ ਧੂਏ ਕਾਰਨ ਲੋਕਾਂ ਦਾ ਦਮ ਘੁੱਟ ਰਿਹਾ ਹੈ। ਚੰਡੀਗੜ੍ਹ ਦੇ ਨਾਲ ਹੀ ਪੰਜਾਬ ਦੇ ਪੰਜ ਜ਼ਿਲ੍ਹੇ ਅਜਿਹੇ ਹਨ ਜਿੱਥੇ ਪ੍ਰਦੂਸ਼ਣ ਦਾ ਪੱਧਰ ਅਜੇ ਵੀ ਆਮ ਨਾਲੋਂ ਚਾਰ ਗੁਣਾ ਵੱਧ ਹੈ। ਦਿੱਲੀ ਅਤੇ ਹਰਿਆਣਾ ਦੇ ਕਈ ਸਕੂਲਾਂ ਨੂੰ ਆਨਲਾਈਨ ਕਰ ਦਿੱਤਾ ਗਿਆ, ਪਰ ਪੰਜਾਬ ਵਿੱਚ ਇਸ ਸੰਬੰਧੀ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ। ਇਸ ਦੇ ਨਾਲ ਹੀ ਪੰਜਾਬ ਵਿੱਚ ਅੱਜ ਧੂਏ ਦਾ ਅਲਰਟ ਨਹੀਂ ਹੈ ਤੇ ਤਾਪਮਾਨ ਆਮ ਵਾਂਗ ਰਹੇਗਾ।
ਅਗਰ ਪੰਜਾਬ ਦੇ ਵਿੱਚ ਪਰਾਲੀ ਜਲਾਉਣ ਦੀ ਗੱਲ ਕੀਤੀ ਜਾਵੇ ਤੇ ਕਰੀਬ ਇਸ ਵਾਰ ਦੇ ਅਸੀਂ ਅਗਰ ਅੰਕੜਿਆਂ ਦੀ ਗੱਲ ਕਰੀਏ ਤੇ ਦਸ ਹਜ਼ਾਰ ਤੋਂ ਅਧਿਕ ਮਾਮਲੇ ਜਿਹੜੇ ਨੇ ਦਰਜ ਹੋ ਚੁੱਕੇ ਨੇ ਪਰਾਲੀ ਜਲਾਉਣ ਦੇ। ਉੱਥੇ ਹੀ ਅਗਰ ਅਸੀਂ ਗੱਲ ਕੀਤੀ ਜਾਵੇ ਵਿਜ਼ੀਬਿਲਟੀ ਦੀ ਤੇ ਇਸ ਵਾਰ ਜਿਹੜੀ ਹੈ ਸਾਮਾਨਿਆ ਤੋਂ ਚਾਰ ਡਿਗਰੀ ਜ਼ਿਆਦਾ ਦੀ ਵਿਜ਼ੀਬਿਲਟੀ ਜਿਹੜੀ ਹੈ ਉਹ ਲੋਸ ਹੋ ਰਹੀ ਹੈ, ਕਿਉਂਕਿ ਅਕਸਰ ਇਸ ਮਹੀਨੇ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਧੁੰਦ ਵੀ ਜਿਹੜੀ ਹੈ ਜ਼ਰੂਰ ਹੁੰਦੀ ਹੈ, ਮਗਰ ਧੁੰਦ ਦੇ ਨਾਲ ਨਾਲ ਜਿਹੜੀ ਹੈ ਧੂੰਆਂ ਵੀ ਬਹੁਤ ਜ਼ਿਆਦਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਅਗਰ ਪੰਜਾਬ ਦੇ ਸੜਕਾਂ ਦੀ ਗੱਲ ਕਰੀਏ ਤੇ ਸਵੇਰ ਦੇ ਸਮੇਂ ਕਾਫੀ ਜਿਹੜੀ ਹੈ ਧੁੰਦ ਦੀ ਚੱਦਰ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ, ਨਾਲ ਹੀ ਜਿਹੜੀ ਹੈ ਉਹ ਧੁੰਦ ਦੀ ਚੱਦਰ ਵੀ ਤੇ ਨਾਲ ਹੀ ਜਿਹੜਾ ਹੈ ਧੂੰਆਂ ਵੀ ਉਹਦੇ ਵਿੱਚ ਜਿਹੜਾ ਹੈ ਹੁੰਦਾ ਹੈ। ਤੇ ਬਿਲਕੁਲ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਕਿ ਪਰਾਲੀ ਜਲਾਉਣ ਦੇ ਜਿਹੜੇ ਮਾਮਲੇ ਨੇ ਉਹ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ। ਅਗਰ ਅੰਕੜਿਆਂ ਦੀ ਗੱਲ ਕਰੀਏ ਤੇ ਕਰੀਬ ਦਸ ਹਜ਼ਾਰ ਦੇ ਆਸ-ਪਾਸ ਜਿਹੜੇ ਨੇ ਅੰਕੜੇ ਜਿਹੜੇ ਨੇ ਨੋਟ ਕੀਤੇ ਜਾ ਰਹੇ ਨੇ। ਉੱਥੇ ਏ ਆਈ ਕਿਊ ਲੈਵਲ ਦੀ ਗੱਲ ਕਰੀਏ ਤਾਂ ਲਗਾਤਾਰ ਏ ਆਈ ਕਿਊ ਲੈਵਲ ਵੀ ਪੰਜਾਬ ਦੇ ਕਈ ਵੱਖ-ਵੱਖ ਜ਼ਿਲ੍ਹਿਆਂ ਦਾ ਜਿਹੜਾ ਨੇ ਰਿਪੋਰਟ ਸਾਹਮਣੇ ਆ ਰਹੀਆਂ ਨੇ ਕਿ ਏ ਕਿਊ ਲੈਵਲ ਵੀ ਜਿਹੜਾ ਹੈ ਉਹ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਚੰਡੀਗੜ੍ਹ ਦੀ ਅਗਰ ਅਸੀਂ ਗੱਲ ਕਰੀਏ ਤੇ ਚੰਡੀਗੜ੍ਹ ਦੇ ਵੀ ਜਿਹੜਾ ਏ ਕਿਊ ਲੈਵਲ ਹੈ ਉਹਦੇ ਵਿੱਚ ਕੁਝ ਰਾਹਤ ਜਿਹੜੀ ਹੈ ਲੋਕਾਂ ਨੂੰ ਮਿਲੀ ਹੈ। ਉਹਦਾ ਕਾਰਨ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੁਣ ਜਿਸ ਤਰ੍ਹਾਂ ਸਪਰੇਅ ਕੀਤੀ ਜਾ ਰਹੀ ਹੈ, ਪਾਣੀ ਦੀ ਫੁਆਰਾਂ ਪਾਈਆਂ ਜਾ ਰਹੀਆਂ ਨੇ ਤੇ ਉਹੀ ਕਾਰਨ ਦੱਸਿਆ ਜਾ ਰਿਹਾ ਹੈ। ਉੱਥੇ ਸੰਬੰਧਿਤ ਅਗਰ ਅਸੀਂ ਵਿਭਾਗ ਦੀ ਗੱਲ ਕਰੀਏ ਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਦੋਂ ਤੱਕ ਬਾਰਿਸ਼ ਨਹੀਂ ਹੁੰਦੀ ਤੇ ਪੰਜਾਬ ਦੇ ਵਿੱਚ ਏ ਕਿਊ ਲੈਵਲ ਜਿਹੜਾ ਹੈ ਘੱਟ ਨਹੀਂ ਹੋਵੇਗਾ। ਉਹਦਾ ਸਾਫ਼ ਤੌਰ ਤੇ ਜਿਹੜੇ ਸੰਬੰਧੀ ਜਿਹੜੇ ਅਧਿਕਾਰੀ ਆ ਉਹਨਾਂ ਦਾ ਵੀ ਕਹਿਣਾ ਹੈ ਕਿ ਜਿਹੜਾ ਪਰਾਲੀ ਪੰਜਾਬ ਦੇ ਵਿੱਚ ਜਲਾਈ ਜਾ ਰਹੀ ਹੈ ਉਹ ਅਹਿਮ ਕਾਰਨ ਜਿਹੜਾ ਹੈ ਮੰਨਿਆ ਜਾ ਰਿਹਾ। ਉੱਥੇ ਅਗਰ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਲਗਾਤਾਰ ਜਿਹੜੀ ਹੈ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਰਾਲੀ ਜਿਹੜੀ ਹੈ ਨਾ ਜਲਾਈ ਜਾਵੇ, ਮਾਮਲੇ ਵੀ ਜਿਹੜੇ ਨੇ ਦਰਜ ਕੀਤੇ ਜਾ ਰਹੇ ਨੇ। ਹਾਲਾਂਕਿ ਅਗਰ ਪੰਜਾਬ ਸਰਕਾਰ ਦੀ ਅਸੀਂ ਗੱਲ ਕਰੀਏ ਤੇ ਪੰਜਾਬ ਸਰਕਾਰ ਵੱਲੋਂ ਮਸ਼ੀਨਾਂ ਵੀ ਜਿਹੜੀਆਂ ਨੇ ਮੁਹੱਈਆ ਜ਼ਰੂਰ ਕਿਸਾਨਾਂ ਨੂੰ ਕਰਾਈਆਂ ਜਾ ਰਹੀਆਂ ਸਨ। ਕੁਝ ਕਿਸਾਨਾਂ ਵੱਲੋਂ ਪਰਾਲੀ ਜਿਹੜੀ ਹੈ ਨਹੀਂ ਵੀ ਜਲਾਈ ਗਈ, ਮਗਰ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਪਰਾਲੀ ਜਿਹੜੀ ਹੈ ਜਲਾਈ ਜਾਂਦੀ ਹੈ ਤੇ ਉਹਦਾ ਦੋਸ਼ੀ ਜਿਹੜਾ ਹੈ ਪੰਜਾਬ ਨੂੰ ਮੰਨਿਆ ਜਾਂਦਾ ਹੈ, ਮਗਰ ਹਰਿਆਣਾ ਅਨਿਆ ਸਟੇਟਸ ਦੇ ਵਿੱਚ ਵੀ ਜਿਹੜੀਆਂ ਨੇ ਪਰਾਲੀ ਜਿਹੜੀਆਂ ਨੇ ਜਲਾਈਆਂ ਜਾਂਦੀਆਂ ਨੇ। ਤੇ ਹੁਣ ਅਗਰ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਹੁਣ ਕਾਫੀ ਮਾਮਲੇ ਸਾਹਮਣੇ ਆ ਰਹੇ ਨੇ। ਕਰੀਬ ਅਗਰ ਅੰਕੜੇ ਦੀ ਗੱਲ ਕਰੀਏ ਤੇ ਦਸ ਹਜ਼ਾਰ ਤੋਂ ਪਾਰ ਹੁੰਦੇ ਦਿਖਾਈ ਦੇ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਤੇ ਵਿਜੇ ਦੇ ਨਾਲ A N B news ਲਈ ਅਮਿਤ ਸੇਠੀ ਦੀ ਰਿਪੋਰਟ।